ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੀ ਮਹੱਤਵਪੂਰਨ ਸਵਾਲਾਂ ਦੇ ਜਵਾਬ, ਭਾਗ-95। ਆਓ ਸੁਣਦੇ ਹਾਂ। ਸਵਾਲ: ਇੱਕ ਕਹਾਵਤ ਹੈ, ਮਾਂ ਜਮੇਂਦੀ ਸੱਤ, ਕਰਮ ਨਾ ਦੇਂਦੀ ਵੰਡ। ਕਰਮ ਸ਼ਬਦ ਅਤੇ ਪੂਰੀ ਕਹਾਵਤ ਦੇ ਕੀ ਅਰਥ ਹਨ, ਸਮਝਾਉਣ ਦੀ ਕਿਰਪਾ ਕਰਨੀ। ਜਵਾਬ: ਇਹ ਕਹਾਵਤ ਪਾਕਿਸਤਾਨ ਦੇ ਉੱਤਰ-ਪੱਛਮੀ ਇਲਾਕੇ ਪੋਠੋਹਾਰ ਦੀ ਹੈ। ਪੋਠੋਹਾਰ ਬੋਲੀ ਵਿੱਚ ਹੈ। ਇਸ ਇਲਾਕੇ ਵਿੱਚ ਦੋ ਪ੍ਰਮੁੱਖ ਸ਼ਹਿਰ ਇਸਲਾਮਾਬਾਦ ਤੇ ਰਾਵਲਪਿੰਡੀ ਵਸੇ ਹੋਏ ਹਨ। ਇਹ ਸਮਾਜਿਕ ਤੇ ਸਿਆਸੀ ਤੌਰ 'ਤੇ ਵੀ ਵਿਕਸਿਤ ਇਲਾਕਾ ਸੀ ਤੇ ਅੱਜ ਵੀ ਹੈ। ਇੱਕ ਮਾਂ ਸੱਤ ਵਾਰੀ ਗਰਭਵਤੀ ਹੋ ਕੇ ਆਪਣਾ ਖੂਨ ਸਿੰਚ ਕੇ ਆਪਣੇ ਸਾਰੇ ਬੱਚਿਆਂ ਨੂੰ ਪ੍ਰਫੁੱਲਤ ਕਰਦੀ ਹੈ ਆਪਣੇ ਪੇਟ ਅੰਦਰ, ਤੇ ਫਿਰ ਜਨਮ ਹੁੰਦਾ ਹੈ। ਸਰੀਰਕ ਹਾਲਤ ਵੀ ਅਲੱਗ-ਅਲੱਗ ਹੁੰਦੀ ਹੈ। ਫਿਰ ਮਾਂ ਬੱਚਿਆਂ ਨੂੰ ਜਨਮ ਦਿੰਦੀ ਹੈ। ਉਸ ਲਈ ਸਾਰੇ ਬੱਚੇ ਪਿਆਰੇ ਹੁੰਦੇ ਹਨ। ਉਹ ਸੱਤਾਂ ਨੂੰ ਇੱਕੋ ਜਿਹਾ ਪਿਆਰ ਕਰਦੀ ਹੈ। ਮਾਤਾ-ਪਿਤਾ ਦੇ ਰਕਤ ਬਿੰਦ ਤੋਂ ਨਿੰਮਿਆ ਹੋਇਆ ਮਨੁੱਖ, ਦੋਹਾਂ ਦੇ ਸਮੇਂ-ਸਮੇਂ ਅਨੁਸਾਰ ਹੋਏ ਬੱਚਿਆਂ ਵਿੱਚ ਵੱਖ-ਵੱਖ ਸੰਸਕਾਰ ਪੈਂਦੇ ਹਨ। ਸੰਸਕਾਰਾਂ ਅਨੁਸਾਰ ਹੀ ਅੱਗੋਂ ਬੱਚਿਆਂ ਦਾ ਜੀਵਨ ਚੱਲਣਾ ਹੁੰਦਾ ਹੈ। ਉਹਨਾਂ ਸੱਤਾਂ ਬੱਚਿਆਂ ਦੇ ਸੰਸਕਾਰ ਇੱਕੋ ਜਿਹੇ ਨਹੀਂ ਹੁੰਦੇ। ਸੱਤਾਂ ਵਿੱਚ ਕੁਝ ਨਾ ਕੁਝ ਫ਼ਰਕ ਹੁੰਦਾ ਹੈ ਵਿਚਾਰਾਂ ਦਾ। ਸੰਸਕਾਰ ਜੋ ਮਾਤਾ-ਪਿਤਾ ਤੋਂ ਮਿਲੇ ਹੁੰਦੇ ਹਨ ਤੇ ਵੱਖਰੇ-ਵੱਖਰੇ ਹਾਲਾਤਾਂ ਤੋਂ ਬਣੇ ਹੁੰਦੇ ਹਨ। ਕਰਮ ਦਾ ਇੱਕ ਅਰਥ ਇਹ ਵੀ ਹੁੰਦਾ ਹੈ, ਰਹਿਮਤ, ਦਇਆ, ਰੱਬ ਦੀ ਦਇਆ ਦ੍ਰਿਸ਼ਟੀ, ਕਿਰਪਾ। ਰਹਿਮਤ ਹਰ ਮਨੁੱਖ 'ਤੇ ਵੱਖਰੀ-ਵੱਖਰੀ ਹੁੰਦੀ ਹੈ। ਉਹ ਬੱਚੇ ਨੂੰ ਮਾਤਾ-ਪਿਤਾ ਦੇ ਸੰਸਕਾਰਾਂ ਰਾਹੀਂ ਪ੍ਰਾਪਤ ਹੁੰਦੀ ਹੈ। ਫਿਰ ਜਦੋਂ ਬੱਚਾ ਵੱਡਾ ਹੁੰਦਾ ਹੈ, ਰਹਿਮਤ ਉਸ ਨੂੰ ਆਪਣੇ ਕਰਮਾਂ ਅਨੁਸਾਰ ਮਿਲਦੀ ਰਹਿੰਦੀ ਹੈ।
ਕੁੱਲ ਮਿਲਾ ਕੇ ਇਹ ਹਰ ਮਨੁੱਖ ਜਿਹੜਾ ਨਵਾਂ ਜੀਵਨ ਲੈਂਦਾ ਹੈ, ਉਸ ਦੀ ਕਿਸਮਤ, ਮਤਲਬ ਭਵਿੱਖ ਤੇ ਭੂਤਕਾਲ ਦੀ ਰੂਪ ਰੇਖਾ। ਬੱਚੇ ਦੇ ਜਨਮ ਲੈਣ 'ਤੇ ਜਿਵੇਂ ਜਿਵੇਂ ਉਹ ਵੱਡਾ ਹੁੰਦਾ ਹੈ, ਉਸ 'ਤੇ ਫਿਰ ਉਹ ਆਪਣੇ ਕਰਮ, ਕਰਮ ਕਰਨਾ, ਐਕਸ਼ਨ ਕਰਨਾ, ਨਵੇਂ ਵਿਚਾਰ ਜੋ ਮਨ ਵਿੱਚ ਬਣਦੇ ਰਹਿੰਦੇ ਹਨ, ਉਹਨਾਂ ਦੇ ਅੱਗੇ ਨਾਲ ਨਾਲ ਜੁੜਨਾ ਤੇ ਫਿਰ ਅੱਗੇ ਵਧਣਾ ਹੁੰਦਾ ਹੈ। ਇਸ ਤਰ੍ਹਾਂ ਮਾਤਾ ਪਿਤਾ ਦੇ ਸੰਸਕਾਰ ਤੇ ਫਿਰ ਬੱਚੇ ਦੇ ਸੰਸਕਾਰ, ਜੋ ਉਸਨੇ ਕੰਮ ਕੀਤੇ ਹੁੰਦੇ ਹਨ, ਜੋ ਉਸਦੀ ਸੋਚ ਹੁੰਦੀ ਹੈ, ਉਹਨਾਂ ਅਨੁਸਾਰ ਮਿਲਾ ਜੁਲਾ ਕੇ ਜੀਵਨ ਚੱਲਦਾ ਰਹਿੰਦਾ ਹੈ। ਇਹ ਹਰ ਇੱਕ ਦਾ ਆਪੋ ਆਪਣਾ ਵੱਖਰਾ ਵੱਖਰਾ ਹੁੰਦਾ ਹੈ। ਇਸ ਦਾ ਮਤਲਬ ਇਹ ਵੀ ਨਹੀਂ ਹੈ ਕਿ ਸਾਰੇ ਭੈਣ ਭਰਾ ਦੂਰੀ ਬਣਾ ਕੇ ਰੱਖਣ। ਭੈਣ ਭਰਾ ਤੇ ਹੋਰ ਅੱਗੋਂ ਵੱਧਦੇ ਰਿਸ਼ਤੇ ਸਭ ਪਵਿੱਤਰ ਹਨ। ਸਭ ਦਾ ਘਟਨਾਕ੍ਰਮ ਹੁੰਦਾ ਹੈ, ਸਭ ਦਾ ਮਤਲਬ ਹੁੰਦਾ ਹੈ ਜ਼ਿੰਦਗੀ ਵਿੱਚ। ਭੈਣ ਭਰਾਵਾਂ ਵਿੱਚ ਵੱਧ ਤੋਂ ਵੱਧ ਪਿਆਰ ਹੋਣਾ ਚਾਹੀਦਾ ਹੈ, ਚਾਹੇ ਵਿਚਾਰਾਂ ਦੀ ਕੋਈ ਵੀ ਲੜੀ ਨਾਲ ਮਿਲਦੀ ਜੁਲਦੀ ਹੋਵੇ ਜਾਂ ਨਾ। ਇਹ ਬੜਾ ਪਵਿੱਤਰ ਰਿਸ਼ਤਾ ਹੈ। ਇਸ ਨੂੰ ਨਿਭਾਉਂਦਿਆਂ ਖੁਸ਼ੀ ਆਉਂਦੀ ਹੈ। ਦੂਸਰਾ, ਮਾਂ ਪਿਓ ਨਾਲ ਵੀ ਰਿਸ਼ਤਾ ਉਤਨਾ ਹੀ ਸੁਖਾਵਾਂ ਹੋਣਾ ਚਾਹੀਦਾ ਹੈ ਜਿੰਨਾ ਰੱਬ ਜੀ ਨਾਲ। ਸਾਰੇ ਵੱਡੇ ਵੱਡੇ ਪਰਿਵਾਰਾਂ ਵਿੱਚ ਅਸੀਂ ਦੇਖਦੇ ਹਾਂ, ਪਹਿਲਾਂ ਬਹੁਤ ਪਿਆਰ ਹੁੰਦਾ ਸੀ, ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਦੌੜ ਕੇ ਪਹੁੰਚਦੇ ਸਨ। ਅੱਜ ਦੀ ਭਗਦੜ ਜ਼ਿੰਦਗੀ ਵਿੱਚ ਪਿਆਰ ਘੱਟ ਗਿਆ ਹੈ। ਉਸ ਦੇ ਕਾਰਨ ਤਾਂ ਕਈ ਹਨ, ਪਰ ਮੁੱਖ ਇਹ ਹੈ ਕਿ ਮਹਿੰਗਾਈ ਤੇ ਕੰਮਾਂ ਕਾਰਾਂ ਵਿੱਚ ਨਿਘਾਰ। ਇੱਥੇ ਅਸੀਂ ਆਪਣਾ ਫਰਜ਼ ਵਿਚਾਰਨਾ ਤੇ ਨਿਭਾਉਣਾ ਹੈ ਕਿ ਇੱਕ ਮਾਂ ਪਿਓ ਦੇ ਅਸੀਂ ਸਾਰੇ ਬੱਚੇ ਆਪਸ ਵਿੱਚ ਪਿਆਰ ਸਤਿਕਾਰ ਅਤੇ ਸਭ ਨੇ ਮਿਲ ਕੇ ਮਾਤਾ ਪਿਤਾ ਦਾ ਸਤਿਕਾਰ ਬਣਾਈ ਰੱਖਣਾ ਹੈ, ਤਾਂ ਜ਼ਿੰਦਗੀ ਫਿਰ ਇਤਨੀ ਔਖੀ ਨਹੀਂ ਰਹੇਗੀ। ਇੱਕ ਐਕਟਰ, ਡਾਇਰੈਕਟਰ, ਪ੍ਰੋਡਿਊਸਰ ਹੋਇਆ ਹੈ, ਜਿਸ ਦਾ ਨਾਂ ਰਾਜ ਕਪੂਰ ਸੀ। ਉਸ ਨੇ ਇੱਕ ਫਿਲਮ ਬਣਾਈ, ਉੱਚ ਦਰਜੇ ਦੀ ਫਿਲਮ ਬਣਾਈ, ਉਹ ਨਹੀਂ ਚੱਲੀ। ਉਸ ਨੂੰ ਇਤਨਾ ਘਾਟਾ ਦੇ ਗਈ ਕਿ ਉਹ ਕਰਜ਼ਈ ਹੋ ਗਿਆ।
ਫਿਰ ਉਸ ਦੇ ਸਹਿਯੋਗੀਆਂ ਨੇ ਉਸ ਨੂੰ ਅਗਲੀ ਫਿਲਮ ਵਿੱਚ ਪੈਸੇ ਤੇ ਹਰ ਤਰ੍ਹਾਂ ਨਾਲ ਸਹਿਯੋਗ ਦਿੱਤਾ। ਉਹ ਫਿਲਮ ਬਹੁਤ ਚੱਲੀ ਤਾਂ ਉਸ ਦੇ ਵਾਰੇ ਨਿਆਰੇ ਹੋ ਗਏ। ਮੈਂ ਉਸ ਦੀ ਇੱਕ ਇੰਟਰਵਿਊ ਸੁਣੀ, ਉਸ ਨੇ ਵੀ ਇਹ ਕਹਾਵਤ ਬੋਲੀ, "ਮਾਂ ਜਮੇਂਦੀ ਸੱਤ, ਕਰਮ ਨਾ ਦੇਂਦੀ ਵੰਡ।" ਕਿ ਮੇਰੀਆਂ ਸਭ ਫਿਲਮਾਂ ਚੱਲੀਆਂ ਸਨ। ਇੱਕ ਫਿਲਮ ਦੇ ਘਾਟੇ ਨੇ ਸਾਰੇ ਮੁਨਾਫ਼ੇ ਖੋਹ ਲਏ। ਇਹ ਕਹਾਵਤ ਇੱਥੇ ਚੰਗੀ ਤਰ੍ਹਾਂ ਲਾਗੂ ਹੁੰਦੀ ਹੈ। ਤੇ ਸੱਤ ਤੋਂ ਭਾਵ ਹੈ ਬਹੁਤੇ ਜਾਂ ਕਈ। ਹਰ ਇੱਕ ਦੀ ਕਿਸਮਤ ਵੱਖਰੀ-ਵੱਖਰੀ ਹੁੰਦੀ ਹੈ। ਕਿਵੇਂ ਹੁੰਦੀ ਹੈ, ਇਹ ਹੋਰ ਡੂੰਘਾਈ ਨਾਲ ਸੋਚਾਂਗੇ, ਪਰਤਾਂ ਖੁੱਲ੍ਹਣਗੀਆਂ। ਰੱਬ ਜੀ ਦੇ ਬਣਾਏ ਅਸੂਲ ਵੀ ਇਸ ਤਰ੍ਹਾਂ ਦੇ ਹੀ ਤਾਂ ਹਨ। ਉਸ ਨੇ ਸਾਡੀ ਜ਼ਿੰਦਗੀ ਨੂੰ ਕਰਮ ਦੇ ਉੱਤੇ ਹੀ ਤਾਂ ਤੋਰਿਆ ਹੋਇਆ ਹੈ। ਸਾਡੇ ਕਰਮਾਂ ਦੇ ਆਧਾਰ 'ਤੇ ਹੀ ਸਾਡੀ ਜ਼ਿੰਦਗੀ ਚੱਲਦੀ ਹੈ। ਜਿਹੋ ਜਿਹਾ ਅਸੀਂ ਕਰਮ ਕਰਦੇ ਹਾਂ, ਉਹੋ ਜਿਹਾ ਫਲ ਸਾਨੂੰ ਮਿਲਦਾ ਹੈ। ਅਸੀਂ ਵੱਖ-ਵੱਖ ਕਰਮ ਆਪਣੀ ਸੋਚ ਮੁਤਾਬਕ ਕਰਦੇ ਹਾਂ ਤਾਂ ਅਸੀਂ ਉਸ ਤਰ੍ਹਾਂ ਦੇ ਫਲ ਦੇ ਹੱਕਦਾਰ ਹੁੰਦੇ ਹਾਂ। ਉਮੀਦ ਹੈ ਤੁਹਾਨੂੰ ਇਸ ਜਵਾਬ ਵਿੱਚ ਕੁਝ ਸਪੱਸ਼ਟਤਾ ਹੋ ਗਈ ਹੋਵੇਗੀ। ਜੇ ਫਿਰ ਵੀ ਨਹੀਂ ਹੋਈ ਤਾਂ ਅਸੀਂ ਹੋਰ ਕਿਸੇ ਦਿਨ ਵਿਚਾਰ ਕਰ ਸਕਦੇ ਹਾਂ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰਵਾਓ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।